ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਅਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਆਪਾਂ ਮਾਝੇ ਦੀ ਪਵਿੱਤਰ ਧਰਤੀ ਅਤੇ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਚੋਹਲਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਲੈ ਕੇ ਆਏ ਹਾਂ ਉਸ ਘਰ ਦੇ ਵਿੱਚ ਜਿੱਥੇ ਗੁਰੂ ਅਰਜਨ ਦੇਵ ਜੀ ਲੰਮਾ ਸਮਾਂ ਰਹੇ ਨੇ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਚੋਹਲਾ ਸਾਹਿਬ ਵਿੱਚ ਇਸ ਸਥਾਨ ਉੱਪਰ ਸੰਨ ਉੱਨੀ ਸੌ ਪਚਾਨਵੇਂ ਵਿੱਚ ਆਏ ਸੀ। ਪਿੰਡ ਦੇ ਬਜ਼ੁਰਗਾਂ ਮੁਤਾਬਕ ਗੁਰੂ ਸਾਹਿਬ ਲਗਭਗ ਢਾਈ ਸਾਲ ਇਸ ਨਗਰ ਦੇ ਵਿੱਚ ਰਹੇ ਆ ਅਤੇ ਇਤਿਹਾਸਕਾਰਾਂ ਦੇ ਮੁਤਾਬਕ ਗੁਰੂ ਸਾਹਿਬ ਦੋ ਸਾਲ ਪੰਜ ਮਹੀਨੇ ਅਤੇ ਤੇਰ੍ਹਾਂ ਦਿਨ ਇਸ ਸਥਾਨ ਉੱਪਰ ਗੁਰੂ ਸਾਹਿਬ ਨੇ ਨਿਵਾਸ ਕੀਤਾ ਸੀ। ਸਤਿਗੁਰਾਂ ਦੇ ਸਮੇਂ ਦੇ ਕੁਝ ਚਿੰਨ੍ਹ ਇਸ ਇੱਥੇ ਮੌਜੂਦ ਹਨ, ਪਰ ਸਾਂਭ ਸੰਭਾਲ ਖੁਣੋਂ ਉਹ ਹੌਲੀ ਹੌਲੀ ਚਿੰਨ੍ਹ ਜਿਹੜੇ ਆ ਉਹ ਧੁੰਦਲੇ ਹੁੰਦੇ ਜਾਂਦੇ ਆ। ਇਸ ਸਥਾਨ ਨੂੰ ਸਾਂਭ ਸਾਂਭ ਸੰਭਾਲ ਦੀ ਬਹੁਤ ਜ਼ਰੂਰਤ ਆ ਅਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਉਪਰਾਲਾ ਕਰ ਸਕਦੀ, ਕਿਉਂਕਿ ਇੱਥੋਂ ਦਾ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ ਪਾਤਸ਼ਾਹੀ ਪੰਜਵੀਂ, ਉਹਦਾ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਕੋਲ ਆ। ਸੋ ਸਾਧ ਸੰਗਤ ਜੀ, ਇਸ ਸਥਾਨ ਦੇ ਨੇੜੇ ਤੇੜੇ ਪਹਿਲਾਂ ਬਹੁਤ ਸੰਘਣਾ ਜੰਗਲ ਹੁੰਦਾ ਸੀ ਅਤੇ ਇਸ ਸਥਾਨ ਉੱਪਰ ਮਾਤਾ ਨੰਬਰਦਾਰਨੀ ਸੁਖਵੰਤ ਕੌਰ, ਜਿਹਨੂੰ ਮਾਤਾ ਸੁੱਖਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਅਤੇ ਚੌਧਰੀ ਦਾਨ ਸਿੰਘ ਦਾ ਇਸ ਸਥਾਨ ਉੱਪਰ ਘਰ ਸੀ। ਮਾਤਾ ਨੰਬਰਦਾਰਨੀ ਸੁਖਵੰਤ ਕੌਰ ਅਤੇ ਚੌਧਰੀ ਦਾਨ ਸਿੰਘ ਦਾ ਇਸ ਸਥਾਨ ਉੱਪਰ ਘਰ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਇੱਥੇ ਚੋਹਲਾ ਸਾਹਿਬ ਆਏ ਅਤੇ ਆ ਕੇ ਇੱਕ ਦਰਖਤ ਹੇਠ ਬੈਠੇ, ਉਸ ਜਗ੍ਹਾ ਉੱਪਰ ਹੁਣ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਮੌਜੂਦ ਹੈ। ਉਸ ਗੁਰਦੁਆਰਾ ਸਾਹਿਬ ਨੂੰ ਵੱਡਾ ਗੁਰਦੁਆਰਾ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜਦੋਂ ਗੁਰੂ ਸਾਹਿਬ ਇੱਥੇ ਆ ਕੇ ਬੈਠੇ ਤਾਂ ਹੌਲੀ ਹੌਲੀ ਸੰਗਤਾਂ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਅਰਜਨ ਦੇਵ ਜੀ ਆਏ ਹੋਏ ਨੇ, ਜੋ ਗੁਰੂ ਨਾਨਕ ਦੇਵ ਜੀ ਦੀ ਪੰਜਵੀਂ ਜੋਤ ਹਨ। ਜਦੋਂ ਸੰਗਤ ਨੂੰ ਪਤਾ ਲੱਗਾ ਤਾਂ ਕੁਝ ਸ਼ਰਧਾਲੂਆਂ ਨੇ ਆ ਕੇ ਮਾਤਾ ਨੰਬਰਦਾਰਨੀ ਸੁਖਵੰਤ ਕੌਰ, ਮਾਤਾ ਸੁੱਖਾਂ ਅਤੇ ਚੌਧਰੀ ਦਾਨ ਸਿੰਘ ਨੂੰ ਗੁਰੂ ਜੀ ਦੇ ਇੱਥੇ ਆਉਣ ਬਾਰੇ ਦੱਸਿਆ।
ਤਾਂ ਮਾਤਾ ਸੁੱਖਾਂ ਅਤੇ ਚੌਧਰੀ ਦਾਨ ਸਿੰਘ ਸੰਗਤਾਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਨ ਉਸ ਜਗ੍ਹਾ ਉੱਪਰ ਪਹੁੰਚ ਗਏ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਹੋਏ ਸਨ। ਉਸ ਸਥਾਨ ਉੱਪਰ ਗੁਰੂ ਸਾਹਿਬ ਬੈਠੇ ਹੋਏ ਸੀ ਤਾਂ ਮਾਤਾ ਜੀ ਨੇ ਇੱਕ ਵੱਡੇ ਬਰਤਨ ਦੇ ਵਿੱਚ ਚੂਰੀ ਦਾ ਪ੍ਰਸ਼ਾਦ, ਉਸ ਬਰਤਨ ਨੂੰ ਉਸ ਸਮੇਂ ਕਹਿ ਦਾ ਛੰਨਾ ਬੋਲਿਆ ਜਾਂਦਾ ਸੀ, ਉਸ ਕਹਿ ਦੇ ਛੰਨੇ ਦੇ ਵਿੱਚ ਮਾਤਾ ਜੀ ਨੇ ਚੂਰੀ ਦਾ ਪ੍ਰਸ਼ਾਦ ਬਣਾ ਕੇ ਤੇ ਉੱਪਰੋਂ ਕੱਪੜਾ ਦੇ ਕੇ ਢੱਕ ਕੇ ਲਿਆਂਦਾ ਅਤੇ ਗੁਰੂ ਸਾਹਿਬ ਦੇ ਅੱਗੇ ਪੇਸ਼ ਕੀਤਾ। ਜਦੋਂ ਗੁਰੂ ਸਾਹਿਬ ਜੀ ਨੇ ਉਹ ਛੰਨੇ ਦੇ ਉੱਪਰੋਂ ਕੱਪੜਾ ਹਟਾਇਆ ਤਾਂ ਵੇਖ ਕੇ ਆਖਿਆ, ਮਾਤਾ ਜੀ, ਤੁਸੀਂ ਇਹ ਕੀ ਚੋਲਾ ਬਣਾ ਕੇ ਲਿਆਂਦਾ ਹੈ? ਚੋਲਾ ਮਤਲਬ ਚੰਗੀ ਚੀਜ਼ ਨੂੰ, ਮਿੱਠੀ ਚੀਜ਼ ਨੂੰ ਆਖਿਆ ਜਾਂਦਾ ਹੈ। ਮਾਤਾ ਜੀ ਨੇ ਆਖਿਆ, ਗੁਰੂ ਜੀ, ਜੋ ਤੁਸੀਂ ਬਖਸ਼ਿਸ਼ ਕੀਤੀ ਹੈ ਮੈਂ ਉਹ ਬਣਾ ਕੇ ਤੁਹਾਡੀ ਸੇਵਾ ਵਿੱਚ ਲੈ ਆਈ ਹਾਂ। ਤਾਂ ਗੁਰੂ ਜੀ ਨੇ ਆਖਿਆ ਕਿ ਇਹ ਪ੍ਰਸ਼ਾਦ ਸੰਗਤ ਵਿੱਚ ਵਰਤਾ ਦਿਓ। ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਤੋਂ ਬਾਅਦ ਗੁਰੂ ਜੀ ਨੇ ਪੁੱਛਿਆ, ਇਸ ਨਗਰ ਦਾ ਨਾਮ ਕੀ ਹੈ? ਤਾਂ ਦੱਸਿਆ ਕਿ ਇਸ ਨਗਰ ਦਾ ਨਾਮ ਭੈਣੀ ਹੈ, ਪਰ ਇਸ ਨਗਰ ਭੈਣੀ ਦੀ ਹਾਲਤ ਬਹੁਤ ਤਰਸਯੋਗ ਹੈ। ਇਸ ਦੇ ਨਾਲ ਲੱਗਦੇ ਪਿੰਡ ਤਕੜੇ ਹਨ, ਪਰ ਇਸ ਪਿੰਡ ਦੇ ਲੋਕ ਆਰਥਿਕ ਪੱਖੋਂ ਬਹੁਤ ਕਮਜ਼ੋਰ ਹਨ ਤੇ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਅੱਜ ਤੋਂ ਇਸ ਪਿੰਡ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਤੁਸੀਂ ਕਿਸੇ ਨੇ ਵੀ ਭੈਣੀ ਨਹੀਂ ਕਹਿਣਾ, ਸਗੋਂ ਤੁਸੀਂ ਅੱਜ ਤੋਂ ਆਪਣੇ ਪਿੰਡ ਨੂੰ ਚੋਹਲਾ ਸਾਹਿਬ ਹੀ ਕਹਿਣਾ। ਆ ਪਿੰਡ ਦੇ ਨੰਬਰਦਾਰਾਂ ਨੂੰ ਹੌਲੀ ਹੌਲੀ ਕਿਸੇ ਨੇ ਦੱਸਿਆ ਤਾਂ ਨੰਬਰਦਾਰਾਂ ਨੇ ਆ ਕੇ ਗੁਰੂ ਸਾਹਿਬ ਕੋਲ ਸ਼ੰਕਾ ਪ੍ਰਗਟ ਕੀਤੀ ਕਿ ਗੁਰੂ ਸਾਹਿਬ, ਅਸੀਂ ਤਾਂ ਪੱਟੀ ਮਾਮਲਾ ਤਾਰਨ ਜਾਂਦੇ ਹਾਂ, ਉੱਥੇ ਸਾਨੂੰ ਭੈਣੀ ਦੇ ਨਾਂ ਨਾਲ ਆਵਾਜ਼ ਵੱਜਦੀ ਹੈ, ਚੋਹਲੇ ਦੇ ਨਾਮ ਉੱਪਰ ਆਵਾਜ਼ ਨਹੀਂ ਵੱਜਦੀ, ਕਿਵੇਂ ਹੋਵੇਗਾ? ਤਾਂ ਗੁਰੂ ਸਾਹਿਬ ਨੇ ਹੱਸ ਕੇ ਆਖਿਆ ਕਿ ਜਿਨ੍ਹਾਂ ਨੇ ਰੀਠੇ ਮਿੱਠੇ ਕਰ ਦਿੱਤੇ, ਪੱਥਰਾਂ ਉੱਪਰ ਪੰਜੇ ਲਾ ਦਿੱਤੇ, ਉਹ ਇਸ ਨਗਰ ਦੇ ਨਾਂ ਦੀ ਤਬਦੀਲੀ ਵੀ ਕਾਗਜ਼ਾਂ ਵਿੱਚ ਕਰ ਦੇਣਗੇ। ਇਸ ਨਗਰ ਦਾ ਨਾਮ ਕਾਗਜ਼ਾਂ ਵਿੱਚ ਆਪਣੇ ਆਪ ਹੀ ਤਬਦੀਲ ਹੋਇਆ। ਕਹਿੰਦੇ ਹਨ ਕਿ ਜਦੋਂ ਨੰਬਰਦਾਰ ਪੱਟੀ ਮਾਮਲਾ ਤਾਰਨ ਗਏ ਤਾਂ ਹਾਕਮਾਂ ਨੇ ਕਿਹਾ ਕਿ ਤੁਸੀਂ ਮਾਮਲਾ ਨਹੀਂ ਦਿੰਦੇ।
ਤਾਂ ਨੰਬਰਦਾਰਾਂ ਨੇ ਕਿਹਾ ਕਿ ਸਾਨੂੰ ਆਵਾਜ਼ ਨਹੀਂ ਵੱਜੀ। ਤਾਂ ਉਹਨਾਂ ਕਿਹਾ ਕਿ ਤੁਸੀਂ ਭੈਣੀ ਤੋਂ ਆਏ ਹੋ? ਤਾਂ ਨੰਬਰਦਾਰਾਂ ਨੇ ਆਖਿਆ, ਨਹੀਂ, ਅਸੀਂ ਤਾਂ ਚੋਹਲਾ ਸਾਹਿਬ ਤੋਂ ਆਏ ਹਾਂ। ਜਦੋਂ ਕਹਿੰਦੇ ਆ ਕਿ ਕਾਗਜ਼ ਚੈੱਕ ਕੀਤੇ ਗਏ ਤਾਂ ਭੈਣੀ ਕਿਤੇ ਵੀ ਮੌਜੂਦ ਨਹੀਂ ਸੀ, ਚੋਹਲਾ ਸਾਹਿਬ ਆਪਣੇ ਆਪ ਦਰਜ ਹੋ ਗਿਆ ਸੀ। ਉਦੋਂ ਤੋਂ ਹੀ ਚੋਹਲਾ ਸਾਹਿਬ ਨਗਰ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਦੇ ਨਾਲ ਪ੍ਰਸਿੱਧ ਹੋ ਗਿਆ। ਦੱਸਦੇ ਹਨ ਕਿ ਗੁਰੂ ਸਾਹਿਬ ਚੋਹਲਾ ਸਾਹਿਬ ਆਉਣ ਤੋਂ ਪਹਿਲਾਂ ਇੱਥੋਂ ਪੰਜ ਕਿਲੋਮੀਟਰ ਦੂਰ ਕਸਬਾ ਸਰਹਾਲੀ ਵਿਖੇ ਆਏ ਸੀ। ਤਾਂ ਜਦੋਂ ਗੁਰੂ ਸਾਹਿਬ ਆਣ ਕੇ ਉੱਥੇ ਸਰਹਾਲੀ ਦੇ ਵਿੱਚ ਬੈਠੇ ਤਾਂ ਸਰਹਾਲੀ ਦੇ ਜੋਗੀ ਜਿਹੜੇ ਸੀ, ਉਹ ਜਦੋਂ ਉਹਨਾਂ ਨੇ ਵੇਖਿਆ ਕਿ ਗੁਰੂ ਸਾਹਿਬ ਇੱਥੇ ਆ ਗਏ ਆ ਤੇ ਗੁਰੂ ਸਾਹਿਬ ਦੇ ਆਉਣ ਨਾਲ ਸਾਡਾ ਲੋਕਾਂ ਦੇ ਵਿੱਚ ਆਧਾਰ ਘਟ ਜਾਣਾ ਜਾਂ ਸਾਡੇ ਕੋਲ ਸੰਗਤ ਆਉਣੀ ਘਟ ਜਾਣੀ ਆ, ਤਾਂ ਉਹ ਗੁਰੂ ਸਾਹਿਬ ਦੇ ਨਾਲ ਈਰਖਾ ਕਰਨ ਲੱਗ ਪਏ। ਦੱਸਿਆ ਜਾਂਦਾ ਕਿ ਉਸ ਸਮੇਂ ਜਦੋਂ ਗੁਰੂ ਸਾਹਿਬ ਸਰਹਾਲੀ ਆਏ ਸੀ ਤਾਂ ਉਸ ਸਮੇਂ ਬਾਰਿਸ਼ਾਂ ਬਹੁਤ ਘੱਟ, ਮੀਂਹ ਨਹੀਂ ਸੀ ਪੈ ਰਿਹਾ। ਮੀਂਹ ਨਾ ਪੈਣ ਦੀ ਵਜ੍ਹਾ ਦੇ ਨਾਲ ਜਿਹੜੀਆਂ ਫਸਲਾਂ ਵਾ ਉਹ ਸੁੱਕ ਰਹੀਆਂ ਸੀ। ਤਾਂ ਕਹਿੰਦੇ ਆ ਕਿ ਸੰਗਤ ਨੇ ਇਕੱਠੇ ਹੋ ਕੇ ਆ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਕਿਰਪਾ ਕਰੋ, ਬਾਰਿਸ਼ ਹੋ ਜਾਵੇ ਤਾਂ ਸਾਡੀ ਜਿਹੜੀ ਫਸਲ ਵਾ ਉਹ ਬਚ ਜਾਵੇ, ਕਿਉਂਕਿ ਜੇ ਬਾਰਿਸ਼ ਨਹੀਂ ਹੁੰਦੀ ਤਾਂ ਸਾਡੀ ਫਸਲ ਜਿਹੜੀ ਆ ਉਹ ਸੁੱਕ ਸੜ ਜਾਊਗੀ ਤੇ ਇਹਦੇ ਨਾਲ ਸਾਡੇ ਤੇ ਭਾਅ ਦਾ ਕਾਲ ਪੈਣ ਵਰਗਾ ਕੰਮ ਹੋ ਜਾਊਗਾ, ਅਸੀਂ ਕੀ ਖਾਵਾਂਗੇ? ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਸਾਰੇ ਰਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਬੇਨਤੀ ਕਰੋ ਤੇ ਉਹਨਾਂ ਦੀ ਕਿਰਪਾ ਦੇ ਨਾਲ ਬਾਰਿਸ਼ ਵੀ ਹੋ ਜਾਊਗੀ ਤੇ ਤੁਹਾਡੇ ਦਾਣੇ ਵੀ ਚੰਗੇ ਹੋ ਜਾਣਗੇ। ਤਾਂ ਕਹਿੰਦੇ ਆ ਕਿ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਸੰਗਤਾਂ ਆ ਗਈਆਂ, ਪਰ ਜਦੋਂ ਜੋਗੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਇੱਕ ਹਿਸਾਬ ਨਾਲ ਮੌਕਾ ਮਿਲ ਗਿਆ। ਉਹਨਾਂ ਨੇ ਆਪਦੇ ਕੁਝ ਬੰਦੇ ਸੰਗਤ ਦੇ ਵਿੱਚ ਭੇਜੇ ਤੇ ਕੁਝ ਦਿਨਾਂ ਬਾਅਦ ਹੀ ਗੁਰੂ ਸਾਹਿਬ ਨੂੰ ਫੇਰ ਆਖਣ ਲੱਗੇ ਕਿ ਤੁਹਾਡੇ ਕਹਿਣ ਤੇ ਵੀ ਅਜੇ ਤੱਕ ਬਾਰਿਸ਼ ਨਹੀਂ ਹੋਈ, ਜੇ ਤੁਸੀਂ ਬਾਰਿਸ਼ ਜਾਂ ਤਾਂ ਬਾਰਿਸ਼ ਕਰਵਾ ਦਿਓ ਤੇ ਜੇ ਤੁਸੀਂ ਬਾਰਿਸ਼ ਨਹੀਂ ਕਰਵਾਉਣੀ ਤੇ ਫਿਰ ਤੁਸੀਂ ਇੱਥੋਂ ਚਲੇ ਜਾਓ। ਤਾਂ ਦੱਸਦੇ ਆ ਕਿ ਗੁਰੂ ਸਾਹਿਬ ਨੇ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਤੋਂ ਬਿਨਾਂ ਗੁਰੂ ਸਾਹਿਬ ਉੱਥੋਂ ਚੁੱਪਚਾਪ ਤੁਰ ਕੇ ਨਗਰ ਚੋਹਲਾ ਸਾਹਿਬ ਵਿੱਚ ਪਹੁੰਚ ਗਏ। ਗੁਰੂ ਅਰਜਨ ਦੇਵ ਜੀ ਜਦੋਂ ਚੋਹਲਾ ਸਾਹਿਬ ਆਏ, ਉਦੋਂ ਉਹਨਾਂ ਦੇ ਨਾਲ ਮਾਤਾ ਗੰਗਾ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਵੀ ਉਹਨਾਂ ਦੇ ਨਾਲ ਸੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਮਰ ਉਸ ਸਮੇਂ ਲਗਭਗ ਦੋ ਕੁ ਸਾਲ ਦੇ ਕਰੀਬ ਸੀ।
ਦੱਸਿਆ ਜਾਂਦਾ ਹੈ ਕਿ ਇਸ ਸਥਾਨ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਵੀ ਆਏ ਸੀ ਅਤੇ ਪਿੰਡ ਦੇ ਬਜ਼ੁਰਗਾਂ ਮੁਤਾਬਕ ਜਦੋਂ ਗੁਰੂ ਅਰਜਨ ਦੇਵ ਜੀ ਇਸ ਘਰ ਵਿੱਚ ਰਹੇ, ਉਦੋਂ ਘਰ ਲਗਭਗ ਜ਼ਿਆਦਾਤਰ ਜਿਹੜੇ ਉਹ ਮਿੱਟੀ ਦੇ ਹੀ ਬਣੇ ਹੁੰਦੇ ਸੀ, ਜੋ ਪੁਰਾਤਨ ਸਮੇਂ ਦੇ ਵਿੱਚ ਘਰ ਹੁੰਦੇ ਸੀ, ਕਿਉਂਕਿ ਉਦੋਂ ਪੱਕੀ ਇੱਟ ਨਹੀਂ ਸੀ ਹੁੰਦੀ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਹਿੰਦੇ ਹਨ ਕਿ ਅਠਾਰਾਂ ਸੌ ਅੱਠ ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਇਮਾਰਤ ਦਾ ਨਿਰਮਾਣ ਕਰਵਾਇਆ ਸੀ। ਜਿਹੜਾ ਇਹ ਘਰ ਤੁਸੀਂ ਦੇਖ ਰਹੇ ਜੇ, ਇਹ ਘਰ ਪਹਿਲਾਂ ਪੁਰਾਣੇ ਸਮੇਂ ਜਿਹੜਾ ਉਹ ਮਿੱਟੀ ਦਾ ਬਣਿਆ ਹੋਇਆ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਅੱਠ ਈਸਵੀ ਦੇ ਵਿੱਚ ਇਸ ਘਰ ਦਾ ਨਾਨਕਸ਼ਾਹੀ ਇੱਟ ਦੇ ਨਾਲ ਇਹਦਾ ਨਿਰਮਾਣ ਕਰਵਾਇਆ। ਇੱਥੇ ਜੋ ਖੂਹੀ ਅੱਜ ਵੀ ਮੌਜੂਦ ਹੈ, ਉਹ ਖੂਹੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਵੀ ਉਹ ਮੌਜੂਦ ਸੀ ਅਤੇ ਇੱਥੇ ਗੁਰੂ ਅਰਜਨ ਦੇਵ ਜੀ ਇਸ਼ਨਾਨ ਵੀ ਕਰਦੇ ਰਹੇ ਆ ਅਤੇ ਇਸ ਖੂਹੀ ਦੇ ਪਾਣੀ ਦੇ ਨਾਲ ਲੰਗਰ ਵੀ ਪੱਕਦਾ ਰਿਹਾ। ਅਤੇ ਹੁਣ ਲਗਭਗ ਉੱਨੀ ਸੌ ਸਤਾਈ ਵਿੱਚ ਇੱਥੇ ਜੋ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਹੈ, ਉਸ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਆ ਗਿਆ, ਜੋ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਕੋਲ ਹੈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਗੁਰੂ ਸਾਹਿਬ ਦੇ ਘਰ ਦੀ ਪੁਰਾਤਨਤਾ ਨੂੰ ਸੰਭਾਲ ਕੇ ਇਸੇ ਤਰ੍ਹਾਂ ਹੀ ਇਸ ਦੀ ਪੁਰਾਤਨਤਾ ਨੂੰ ਬਹਾਲ ਰੱਖਿਆ ਜਾਵੇ। ਸਾਰੀ ਵੀਡੀਓ ਵੇਖਣ ਲਈ।